ਤਾਂ ਹੀ ਬਚਾਉਂਦਾ।
ਹਾਂਜੀ।
ਬੱਚਾ ਮਾਂ ਦਾ ਤੇ ਮਾਂ ਤਾਂ ਹੀ ਉਹਨੂੰ ਬਚਾਉਂਦੀ ਰਹਿੰਦੀ ਹੈ।
ਹਾਂਜੀ।
ਨਿਗਾਹ ਉਹਦੇ ਵਿੱਚ ਰੱਖਦੀ, ਭਾਵੇਂ ਰਸੋਈ 'ਚ ਕੰਮ ਵੀ ਕਰਦੀ ਹੈ ਤੇ ਉਹਦੀ ਨਿਗਾਹ ਉੱਥੇ ਹੁੰਦੀ ਜਿੱਥੇ ਖੇਡਦਾ ਪਿਆ।
ਹਾਂ।
ਨਿਗਾਹ ਧਿਆਨ ਉੱਥੇ ਹੁੰਦਾ।
ਹਾਂਜੀ।
ਮਾੜਾ ਜਿਹਾ ਡਿੱਗ ਜਾਓ, ਭੱਜੀ ਜਾਂਦੀ। ਇੱਦਾਂ ਪਰਮੇਸ਼ਰ ਭੱਜਿਆ ਆਉਂਦਾ ਨਾ ਫਿਰ ਉਹ।
ਹਾਂਜੀ।
ਹਾਂ।
ਹਾਂਜੀ।
ਸੰਤਾ ਕੇ ਕਾਰਜਿ ਆਪਿ ਖਲੋਇਆ, ਹਰਿ ਕੰਮੁ ਕਰਾਵਣਿ ਆਇਆ ਰਾਮ।
ਹਾਂਜੀ।
ਹਰਿ ਕੰਮ ਕਰਾਵਣ ਆਇਆ ਰਾਮ। ਪਹੁੰਚਦਾ ਆਪ। ਭਾਵੇਂ ਵਿਆਪਕ ਹੈ, ਹਰ ਥਾਂ ਤੇ ਹੈ, ਪਰ ਉਦੋਂ ਉੱਥੇ ਹੁਣ ਵਿਸ਼ੇਸ਼ ਰੂਪ ਦੇ ਉਹਨੇ ਰਖਵਾਲੀ ਕਰਨੀ ਹੈ ਤੇ ਵਿਸ਼ੇਸ਼ ਰੂਪ ਤੇ ਪ੍ਰਗਟ ਹੋ ਜਾਣਾ।
ਹਾਂਜੀ। ਹਾਂਜੀ।
ਸਾਰੀ ਧਰਤੀ 'ਚ ਪਾਣੀ ਹੈ ਤੇ ਪਿਆਸਾ ਮਰਦਾ ਪਿਆ, ਤੇ ਉਹਨੂੰ ਤੁਸੀਂ ਕਹੀ ਜਾਓ ਧਰਤੀ 'ਚ ਸਾਰੀ ਪਾਣੀ ਹੈਗਾ, ਉਹ ਕਹੇ ਮੈਂ ਧਰਤੀ ਤੋਂ ਕੀ ਲੈਣਾ, ਮੈਨੂੰ ਤੂੰ ਖੂਹ ਪੱਟ ਕੇ ਜਾਂ ਨਾਲ ਵੱਟ ਕੇ ਜਾਂ ਬੋਰ ਲਾ ਕੇ ਮੈਨੂੰ ਉਹ ਪਾਣੀ ਛੇਤੀ ਪਿਆ, ਮੈਂ ਧਰਤੀ ਵਾਲਾ ਕੀ ਕਰਨਾ ਜਿਹੜਾ ਧਰਤੀ ਦੇ ਵਿੱਚ ਹੈ।
ਹਾਂ।
ਇੱਦਾਂ ਸਾਰਿਆਂ ਦੇ ਵਿੱਚ ਹੈ, ਮੈਂ ਉਹਦਾ ਕਰਨਾ, ਮੈਨੂੰ ਤੂੰ ਸਾਹਮਣੇ ਪ੍ਰਗਟ ਹੋ।
ਹਾਂਜੀ।
ਧਰਨ ਗਗਨ ਨਵ ਖੰਡ ਮੈਂ ਜੋਤ ਸਵਰੂਪੀ ਰਹਿਓ ਭਰ, ਭਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ।
ਹਾਂਜੀ।
ਵੀ ਹਰੀ ਜੋਤ ਲਾਈਟ ਸਾਰੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਪਰਿਪੂਰਨ ਹੈ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਪਰਿਪੂਰਨ ਹੈ। ਈਵਨ then ਉਹ ਕਹਿੰਦੇ ਨੇ ਕਿ ਸਾਹਮਣੇ ਹਰੀ ਹੁਣ ਆਇਆ ਜੇ, ਆ ਇਹਨੇ ਕਾ ਸਾਨੂੰ ਬਚਾਇਆ ਜੇ, ਇਹਨੇ ਸਾਡੇ ਜਿਹੜੇ ਸਾਨੂੰ ਉਹਨਾਂ ਨੂੰ ਕੀ ਸ਼ਰਾਪ ਹੋਏ ਉਹ ਵੀ ਨਾਸ ਕੀਤੇ ਨੇ, ਤੇ ਸਾਨੂੰ ਗਿਆਨ ਵੀ ਇਹਨੇ ਬਖਸ਼ਿਆ।
ਹਾਂਜੀ।
ਜਦ ਤੱਕ ਇਹ ਸਾਹਮਣੇ ਨਹੀਂ ਆਇਆ ਸਾਨੂੰ ਗਿਆਨ ਕਿੱਥੇ ਸੀ?
ਹਾਂਜੀ।
ਜਦ ਤੱਕ ਤੁਸੀਂ ਬੋਰ ਨਹੀਂ ਕੀਤਾ, ਪਾਣੀ ਨਹੀਂ ਕੱਢਿਆ, ਤੇ ਫਸਲ ਕਿੱਥੇ ਸੀ ਤੁਹਾਡੇ ਖੇਤ ਵਿੱਚ?
ਹਾਂਜੀ। ਹਾਂਜੀ।
ਹਾਂ, ਬੋਰ ਕੀਤਾ ਤੇ ਪਾਣੀ ਕੱਢਿਆ ਤੇ ਤਾਂ ਫਸਲਾਂ ਹੋਈਆਂ।
ਹਾਂਜੀ।
ਇੱਦਾਂ ਰੱਬ ਦੇ ਸਾਰੇ ਹੈਗਾ, ਪਰ ਬੰਦਾ ਦੁਖੀ ਤੁਰਿਆ ਫਿਰਦਾ, ਮਰਦਾ ਫਿਰਦਾ ਵੇ, ਜੰਮਦਾ ਮਰਦਾ ਜੰਮਦਾ ਮਰਦਾ, ਸਾਰੀ ਉਮਰ ਦੁਖੀ ਰਹਿੰਦਾ ਵੇ, ਰੋਜ਼ ਹੀ ਦੁੱਖ ਕੋਈ ਨਾ ਕੋਈ ਆ ਖੜਾ ਹੁੰਦਾ।
ਹਮ,
ਮੈਂ ਉਹ ਰੱਬ ਤੋਂ ਕੀ ਲੈਣਾ, ਮੈਂ ਤਾਂ ਉਹਨੂੰ ਚਾਹੀਦਾ ਜਿਹੜਾ ਹੁਣ ਮੇਰਾ ਇੱਥੇ ਸਹਾਇਤਾ ਕਰੇ। ਤੇ ਉਹ ਕਹਿੰਦੇ ਨੇ ਧਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹਿਓ ਭਰ, ਜੋਤੀ ਸਰੂਪ ਪਰਮੇਸ਼ਰ ਸਾਰੇ ਪਰਿਪੂਰਨ ਹੈ।
ਹਾਂਜੀ।
ਭੰਨ ਮਥੁਰਾ, ਮਥੁਰਾ ਭੱਟ ਕਹਿੰਦਾ ਵੇ, ਕਛ ਭੇਦ ਨਹੀਂ, ਕੋਈ ਫਰਕ ਨਹੀਂ ਆਗਾ, ਨੋ ਡਿਫਰੈਂਸ।
ਹਾਂਜੀ।
ਗੁਰੂ ਅਰਜਨ ਪ੍ਰਤੱਖ ਹਰ, ਹਰੀ ਵਾਹਿਗੁਰੂ ਔਰ ਗੁਰੂ ਅਰਜਨ ਇੱਕੋ ਹੀ ਚੀਜ਼ ਨੇ।
ਹਾਂਜੀ।
ਸਾਹਮਣੇ ਉਹ ਸਾਖਸ਼ਾਤ ਹੋਊਗਾ, ਉਹਨੇ ਸਾਡਾ ਸ਼ਰਾਪ ਸੀਗਾ ਸਾਨੂੰ ਹੋਇਆ ਉਹ ਵੀ ਮੋਚਨ ਕਰਤਾ, ਨਿਵਰਤ ਕਰਤਾ, ਤੇ ਸਾਨੂੰ ਅਗਿਆਨਤਾ ਦੇ ਜਾਲ ਚੋਂ ਵੀ ਕੱਢ ਕੇ ਤੇ ਗਿਆਨ ਸਾਨੂੰ ਬਖਸ਼ਿਆ, ਇਹਨਾਂ ਨੇ ਬਖਸ਼ਿਆ।
ਹਾਂਜੀ।
ਜਦ ਤੱਕ ਇਹ ਅਸੀਂ ਇਹਦੇ ਸਨਮੁਖ ਨਹੀਂ ਹੋਏ ਤੇ ਅਸੀਂ ਅਗਿਆਨੀ ਸਾਂ ਤੇ ਸ਼ਰਾਪੇ ਹੋਏ ਸਾਂ ਤੇ ਦੁਖੀ ਸਾਂ। ਇਹ ਜੋ ਸਾਡੇ ਸਨਮੁਖ ਹੋ ਗਏ, ਅਸੀਂ ਇਹਦੇ ਸਨਮੁਖ ਹੋ ਗਏ, ਇਹਦੀ ਸ਼ਰਨ ਚ ਆ ਗਏ, ਅਸੀਂ ਸੁਖੀ ਹੋ ਗਏ।
ਹਾਂਜੀ।
ਸਾਡੇ ਸ਼ਰਾਪ ਵੀ ਨਿਵਰਤ ਹੋ ਗਏ, ਸਾਨੂੰ ਅਗਿਆਨਤਾ ਵੀ ਨਿਵਰਤ ਹੋ ਗਈ, ਹਨੇਰਾ ਲਾਈਫ ਦਾ ਜਿਹੜਾ ਸੀਗਾ ਮੋਹ ਮਾਇਆ ਦਾ ਜੰਜਾਲ, ਉਹ ਵੀ ਸਾਡਾ ਟੁੱਟ ਗਿਆ। ਸਾਡੇ ਤਾਂ ਲਾਈਟ ਹੋ ਗਈ ਸਾਹਮਣੇ, ਪਰਮੇਸ਼ਰ ਹੀ ਪਰਮੇਸ਼ਰ ਹੁਣ ਹੋਇਆ, ਹੁਣ ਪਰਮੇਸ਼ਰ ਹੋਇਆ, ਹੁਣ ਹਰ ਥਾਂ ਤੇ ਦਿਸਦਾ।
ਹਾਂਜੀ। ਹਾਂਜੀ।
ਪਹਿਲਾਂ ਹਰ ਥਾਂ ਵਾਲਾ ਕੰਮ ਨਹੀਂ ਕਰਦਾ, ਨਹੀਂ, ਕੰਮ ਵਿਸ਼ੇਸ਼ ਨੇ ਕਰਨਾ।
ਹਾਂਜੀ।
ਆ ਜਿੰਨੀ ਲੱਕੜ ਦੇਖਦੇ ਪਏ ਇਹਦੇ ਵਿੱਚ ਅੱਗ ਹੈ, ਅਸੈਪਟ ਕਰ ਦਿਓ, ਅੱਗ ਹੀ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਪਰ ਰੋਟੀ ਪਕਾ ਕੇ ਦਿਖਾਓ, ਸਬਜ਼ੀ ਬਣਾ ਕੇ ਦਿਖਾਓ, ਬੂਹੇ ਤੇ ਬਾੜੀ ਤੇ ਮੇਜ਼ ਤੇ ਰੱਖੋ, ਸਬਜ਼ੀ ਪੱਕ ਜਾਏਗੀ।
ਹਾਂ।
ਤੇ ਹੁਣ ਕਿਉਂ ਨਹੀਂ ਪਕਾਉਂਦੀ ਪਈ? ਹੁਣ ਇੱਕ ਚੰਗਾਰੀ ਲਾ ਦਿਓ ਤੇ ਵਿੱਚੋਂ ਭਾਂਬੜ ਨਿਕਲਣਗੇ, ਖਾਣਾ ਬਣਾਓ, ਜੋ ਮਰਜ਼ੀ ਪਕਾਓ ਤੇ ਭੁੱਖ ਮਿਟਾਓ।
ਹਾਂਜੀ। ਹਾਂਜੀ।
ਤੇ ਚੰਗਾਰੀ ਆਈ ਤੇ ਕੰਮ ਕ- ਬਣ ਚੱਲਿਆ ਨਾ। ਇੱਦਾਂ ਗੁਰੂ ਸਾਹਿਬ ਆਏ, ਪ੍ਰਗਟ ਹੋਏ ਸਰਗੁਣ ਸਰੂਪ ਦੇ ਵਿੱਚ, ਤੇ ਤਾਂ ਦੁਨੀਆ ਦਾ ਕੰਮ ਚੱਲਿਆ, ਸ਼ਾਂਤੀ ਮਿਲੀ। ਉਦੋਂ ਪਹਿਲਾਂ ਕਿਉਂ ਨਾ ਮਿਲੀ?
ਹਾਂਜੀ।
ਉਦੋਂ ਪਹਿਲਾਂ ਇੱਦਾਂ ਨਹੀਂ ਮਿਲੀ ਜਿਵੇਂ ਲੱਕੜ 'ਚ ਅੱਗ ਹੈਗੀ, ਬਸ ਵੀ ਰੋਟੀ ਪਕਾਉਂਦੀ ਤੇਰੀ, ਭੁੱਖਾ ਮਰੀ ਜਾ, ਅੱਗ ਦੇ ਬੂਹੇ ਦੇ ਉੱਤੇ ਰੱਖ ਲੈ, ਮੇਜ਼ ਤੇ ਰੱਖ ਲੈ, ਬੈਠਾ ਰਹੋ, ਕੱਚੀ ਰੋਟੀ ਜਿਉਂ ਤੇ ਜਿਉਂ ਪਈ ਹੈ, ਪੱਕਣੀ ਕੋਈ ਨਹੀਂ। ਪਕਾਉਣ ਵਾਸਤੇ ਚੰਗਾਰੀ ਚਾਹੀਦੀ, ਪਕਾਉਣ ਵਾਸਤੇ ਫਿਰ ਗੁਰੂ ਦੀ ਦ੍ਰਿਸ਼ਟੀ ਚਾਹੀਦੀ, ਉਹ ਮਾਰਦਾ ਦ੍ਰਿਸ਼ਟੀ, ਫਿਰ ਅਗਿਆਨ ਦੀ ਨਿਵਰਤੀ ਨੂੰ ਤਾਂ ਕਹਿੰਦਾ ਹਾਂ ਸਾਰੇ ਹੈਗਾ ਹੈਗਾ ਹੈਗਾ, ਹੁਣ ਹੈਗਾ ਹੈਗਾ ਕਰਦਾ, ਹੁਣ ਆਹ ਸਾਰੇ ਹੈਗਾ।
ਹਾਂਜੀ। ਹਾਂਜੀ।
ਤੇ ਪਹਿਲਾਂ ਕਿੱਥੇ ਸੀ ਸਾਰਿਆ? ਜਿਹੜਾ ਸਾਰੇ ਹੈਗਾ ਉਹ ਪਹਿਲਾਂ ਕਿੱਥੇ ਸੀ?
ਹਾਂਜੀ।
ਉਹ ਵਿੱਚ ਗੁਰੂ ਦੀ ਦ੍ਰਿਸ਼ਟੀ ਨੇ ਕੰਮ ਕੀਤਾ।
ਹਾਂਜੀ।
ਨਾਨਕ ਨਦਰੀ ਨਦਰ ਨਿਹਾਲ, ਉਹਨੇ ਕੰਮ ਕੀਤਾ। ਸਮਝ ਆ ਗਈ ਨਾ?
ਹਾਂਜੀ।
ਹਾਂ, ਇਹ ਸਾਰੀ ਲੱਕੜ ਅੱਗ ਹੀ ਆ, ਪਰ ਕੰਮ ਨਹੀਂ ਸਾਰਦੀ। ਇੱਕ ਚੰਗਾਰੀ ਵਿੱਚ ਆ ਗਏ ਤੇ ਸਾਰਾ ਕੰਮ ਜਿੰਨਾ ਮਰਜ਼ੀ ਇੱਥੇ ਰਾਸ਼ਨ ਪਕਾਈ ਹੁੰਦਾ, ਦਿਨ ਰਾਤ ਪੱਕਦਾ ਪਿਆ, ਕੁਟੀਆ 'ਚ ਦੇਖਦੇ ਹੀ ਪਏ ਹੋ। ਇੱਕ ਚੰਗਾਰੀ ਨਾਲ ਸਾਰਾ ਸਾਰਾ ਦਿਨ ਪਕਾਈ ਜਾਂਦੇ ਨੇ। ਉੱਦਾਂ ਕੋਲ ਹੀ ਰੱਖਣਾ ਢੇਰ ਪਿਆ, ਕੱਖ ਨਹੀਂ ਪੱਕਦਾ ਉਹ।